ਪਿੰਦਰ, ਇੱਧਰ ਆਓ, ਮੇਰੀ ਗੱਲ ਸੁਣੋ।
ਹੱਦ ਹੋ ਗਈ ਇਹਨਾਂ ਵਾਲੀ।
ਯਾਰ, ਚੁੱਪ ਕਰੋ।
ਨਵਦੀਪ, ਕਾਹਤੋਂ ਚੁੱਪ ਕਰੀਏ?
ਇੱਧਰ ਆਓ ਤੁਸੀਂ।
ਉਹਨੇ ਸਿਆਪਾ ਮੁਕਾਓ ਹੁਣ ਰੋਜ਼ ਰੋਜ਼ ਦਾ।
ਵੇ ਤੂੰ ਵੀ ਜ਼ਿਆਦਾ ਬੋਲਣਾ, ਜਦੋਂ ਮੈਂ ਗੱਲ ਕਾਂਢੀ ਤੇ ਤੈਨੂੰ ਕੀ ਲੋੜ ਸੀਗੀ?
ਯਾਰ, ਹੱਦ ਹੋਈ ਆ, ਮੈਨੂੰ ਠਾਲਿਆ ਕਿੱਦਾਂ ਉਹਨਾਂ ਆਣ ਕੇ?
ਵੇ ਉਹ-
ਇਹਨੂੰ ਇਹ ਨੀ ਸ਼ਰਮ ਆਈ ਵੀ ਮੇਰਾ ਵੱਡਾ ਭਰਾ ਵਾ।
ਵੇ ਆਖਰ ਆ ਗਈ, ਮੈਨੂੰ ਤਾਂ ਪਤਾ ਉਹਦੀ ਮਾਂ ਨੇ ਉਹਨੂੰ ਪੰਪ ਦੇ ਕੇ ਚਾ- ਘੱਲਿਆ ਵਾ, ਤੇ ਤੂੰ ਉਹਦੇ ਤੋਂ ਵੀ ਵੱਧ ਡਹਿ ਪਿਆ ਵਾ।
ਤੇ ਫਿਰ ਇਹਨੂੰ ਚਾਹੀਦੀ ਨਾ ਸੋਚਣੀ, ਇਹਨੂੰ ਕਿਹੜੀ ਚੀਜ਼ ਵਾ ਜਿਹੜੀ ਮੈਂ ਮਨਾ ਕੀਤਾ ਵਾ, ਜਿਹੜੀ ਚੀਜ਼ ਕਹਿੰਦਾ ਉਹ ਇਹਨੂੰ ਮੈਂ ਲੈ ਕੇ ਦਿੰਦਾ ਵਾ, ਤੇ ਫਿਰ ਆਣ ਕੇ ਮੈਨੂੰ ਕਹਿਣ ਡਿਆ ਵੀ ਉੱਠ ਵੇ, ਤੂੰ ਬਦਮਾਸ਼ੀਆਂ ਕਰਨ ਡਿਆ। ਮੈਂ ਕਿਹੜੀ ਬਦਮਾਸ਼ੀ ਕੀਤੀ ਆ?
ਵੇ ਚੁੱਪ ਕਰ ਜਾ, ਰੱਬ ਦਾ ਵਾਸਤਾ, ਉਹਦੀ ਤੇ ਮਾਂ ਨੇ ਕੰਨ ਭਰ ਕੇ ਘੱਲਿਆ ਵਾ ਤੇ ਤੂੰ ਗੱਲ ਨੂੰ ਕਿਉਂ ਵਧਾਈ ਐ?
ਮੇਰੀ ਸੁਣ ਲਓ ਹੁਣ ਗੱਲ, ਮੇਰੀ ਹੁਣ ਤੁਸੀਂ ਵੀ ਗੱਲ ਸੁਣ ਲਓ। ਹੁਣ ਕਿਤੇ ਜਾ ਕੇ ਇਹ ਨਾ ਸੋਚੋ ਵੀ ਹੁਣ ਆਪਾਂ ਇਕੱਠੇ ਰਹਿਣਾ ਵਾ। ਹੁਣ ਆਪਾਂ ਇਕੱਠੇ ਨਹੀਂ ਹੋ ਰਹਿਣਾ। ਹੁਣ ਇਹ ਭਾਵੇਂ ਕਹਿਣ ਆਪਾਂ ਅੱਡ ਨਹੀਂ ਹੋਣਾ, ਪਰ ਆਪਾਂ ਅੱਡ ਹੋਣਾ ਜੇ ਹੁਣ, ਸਿੱਧੀ ਗੱਲ ਹੀ।
ਚੰਗਾ ਪੁੱਤ, ਚੁੱਪ ਕੀਤਾ ਰਿਹਾ ਕਰ, ਆਪਣੇ ਪਿਓ ਨੂੰ ਵੀ ਗੱਲ ਕਰਨ ਦਿਆ ਕਰੋ।
ਆਹ ਮ- ਮੈਂ ਪਿਓ ਨੇ ਜਿੰਨਾ ਚਿਰ ਕਰਨੀ ਕਰ ਲਈ, ਪਿਓ ਨੇ ਕੀਤੀਆਂ ਤੇ ਉਹ ਮੰਨਦੇ ਪਿਓ ਨੂੰ, ਪਿਓ ਤੇ ਤਾਂ ਠੱਗੀਆਂ ਦੇ ਇਲਜ਼ਾਮ ਲਾਉਂਦੇ ਆ।
ਵੇ ਚੰਗਾ ਭਰਾਵਾ, ਤੂੰ ਜੋ ਤੁਹਾਡੇ ਕੋਲ ਹੁੰਦਾ ਕਰੀ ਜਾਓ, ਸਾਨੂੰ ਹੁਣ ਕਿੱਥੇ ਤੁਸੀਂ ਕਿਸੇ ਨੇ ਖੂਨ ਦੇਣਾ ਵਾ।
ਨਾ ਕਹੋ ਫੇਰ ਆਪਾਂ ਚੰਗੇ ਆ, ਜੇ ਅੱਜ ਬੋਲੇ ਆ ਤੇ ਹੁਣ ਆਪਾਂ ਮਾੜੇ ਆ। ਕੋਈ ਨਹੀਂ, ਰੋਜ਼ ਰੋਜ਼ ਦਾ ਸਿਆਪਾ ਮੁਕਾਓ।
ਪਿੰਦਰ, ਹੌਸਲੇ ਨਾਲ ਵੀ ਗੱਲ ਕਰ ਸਕਦੇ ਹਾਂ ਆਪਾਂ, ਜ਼ਰੂਰੀ ਥੋੜੀ ਕਿ ਅਸੀਂ ਰੌਲਾ ਹੀ ਪਾਉਣਾ ਵਾ। ਮੈਂ ਮੰਨਦੀ ਕਿ ਉਹ ਵੀ ਗਲਤ ਨੇ, ਪਰ ਆਪਣੀ ਮੰਮੀ ਵੀ ਨਹੀਂ ਜੇ ਘੱਟ ਹੈਗੀ, ਤੁਖਣੀਆਂ ਵੀ ਬੜੀਆਂ ਦਿੰਦੇ ਨੇ।
ਨਵਦੀਪ, ਸਾਰੀ ਥਾਂ ਮੰਮੀ ਗਲਤ ਹੈ, ਹੁਣ ਉਹਨਾਂ ਨਾਲ ਵੇਹਨੀ ਹੈ ਨਾ, ਨਾ ਤਾਈ ਕਹਿੰਦੀ ਵੀ ਮੇਰਾ ਮੁੰਡਾ ਗਲਤ ਹੈ ਤੇ ਨਾ ਮੁੰਡਾ ਮੰਨਦਾ ਸੀ। ਸਾਰਾ ਭਾਂਡਾ ਸਾਡੇ ਸਿਰ ਭੰਨੀ ਜਾਂਦੀ।
ਪਰ ਫਿਰ ਵੀ ਪਰ ਫਿਰ ਵੀ ਹੌਸਲੇ ਨਾਲ ਗੱਲ ਬਹਿ ਕੇ ਕਰ ਹੀ ਸਕਦੇ ਹਾਂ ਨਾ ਅਸੀਂ।
ਨਵਦੀਪ, ਗੁੱਸਾ ਮੈਨੂੰ ਪਤਾ ਕਿਉਂ ਚੜਿਆ? ਇਹਨਾਂ ਨੇ ਹੋਰ ਦੱਸਿਆ, ਤਾਇਆ ਉੱਥੇ ਮਿਲਿਆ, ਤਾਏ ਨੇ ਤੇ ਨਾਂ ਹੀ ਨਹੀਂ ਲਿਆ ਇਹਨਾਂ ਦਾ ਵੀ ਸਣੀ ਵੀ ਗੱਲ ਪਿਆ ਏ। ਆ ਮੰਮੀ ਦੱਸਿਆ, ਮੈਂ ਸਗੋਂ ਮੰਮੀ ਦੀ ਗੱਲ ਮੰਨਦਾ ਨਹੀਂ, ਮੈਂ ਮੰਮੀ ਪਖੰਡ ਕਰਨ ਡਈ ਏ। ਪਰ ਆਹ ਤੇ ਜਦੋਂ ਹੁਣ ਅੰਦਰ ਗਿਆ ਫਿਰ ਜਾ ਕੇ ਮੈਨੂੰ ਪਤਾ ਲੱਗਾ। ਮੇਰਾ ਤਾਂ ਜੀ ਕਰਦਾ ਹੀ ਫੜ ਲਾਂ, ਸਿਰਫ ਤਾਈ ਕਰਕੇ ਮੈਂ ਨਹੀਂ ਕੋਈ ਬੋਲਿਆ ਅੱਗੋਂ ਵੱਧ ਘੱਟ।
ਪਰ ਪਿੰਦਰ, ਆਹ ਗੱਲ ਗਲਤ ਹੈ। ਹੁਣ ਘਰ ਵਿੱਚ ਤੁਸੀਂ ਨਿੱਕੀ ਜਿਹੀ ਗੱਲ ਤੋਂ ਲੜਾਈ ਪਾ ਕੇ ਬਹਿ ਗਏ ਹੋ।
ਨਵਦੀਪ, ਦੱਸ ਨਿੱਕੀ ਜਿਹੀ ਗੱਲ ਆ? ਅੱਜ ਅੱਗੋਂ ਬੋਲਿਆ, ਕੱਲ ਨੂੰ ਅਗਲਾ ਗੱਲ ਪੈ ਜਾਏਗਾ ਫੇਰ। ਹੁਣ ਇਹ ਥੋੜਾ ਵੀ ਸਾਰੀ ਉਮਰ ਇਹਨਾਂ ਦੀਆਂ ਗੱਲਾਂ ਹੀ ਸੁਣਦਿਆਂ ਰਹਿਣਾ। ਬੜੀ ਵਾਰੀ ਇਹ ਆਖਿਆ ਵੀ ਨਹੀਂ ਅੱਗੋਂ ਬੋਲਣਾ, ਨਹੀਂ ਬੋਲਣਾ, ਚਲੋ ਮੰਮੀ ਸਾਡੀ ਗਲਤ ਹੈ, ਪਰ ਇਹਨਾਂ ਤੇ ਅੱਜ ਹੱਦ ਕਰ ਛੜੀ ਏ।
ਪਿੰਦਰ, ਤੁਸੀਂ ਮੰਨੋ ਭਾਵੇਂ ਨਾ ਮੰਨੋ, ਸਕੀਮ ਮੰਮੀ ਦੀ ਹੈ। ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਨਾ, ਮਾਸੀ ਨਾਲ ਦੇ ਹੀ ਗੱਲ ਕਰਨ ਇਹ।
ਨਵਦੀਪ, ਉਹ ਵਾਲੀ ਗੱਲ ਦਾ ਤੇ ਤੂੰ ਨਾ ਹੀ ਨਾ ਲੈ, ਹੁਣ ਆਹ ਵਾਲੇ ਮੁੱਦੇ ਤੇ ਆ। ਵੇਖੋ ਕਿੱਡੇ ਚਲਾਕ ਨੇ। ਤਾਇਆ ਇਹ ਤੇਰੀ ਮਾਂ ਦੀ ਇਹ ਵੱਖ ਹੋਣਾ ਹੈ। ਆਪਣੇ ਲੋ ਸੱਚੇ ਬਣ ਡਏ ਸੀ। ਇਹੋ ਜਿਹੀ ਮੈਂ ਤੇਰੇ ਨਾਲ ਇੱਥੇ ਗੱਲ ਕਰ ਲਈਏ ਘਰ, ਮੈਂ ਕਿਹਾ ਨਾ ਹੀ ਕਰਾਂਗਾ, ਲੜਾਈ ਪਏਗੀ। ਆਪਣੇ ਆਪ ਨੂੰ ਝੂਠਾ ਮੰਨਦਾ ਕੋਈ? ਆਹ ਇੱਕ ਵੇਖ ਕਿੱਦਾਂ ਕਿਲਦਾ, ਵੇਖਿਆ ਕਿੱਦਾਂ ਸੀ, ਨਾਲੇ ਚੋਰ ਨਾਲੇ ਚਤਰ।
ਆਹੋ, ਗੱਲ ਤੁਹਾਡੀ ਸਹੀ, ਬੋਲਦੇ ਤੇ ਬੜੀ ਉੱਚੀ ਸੀ, ਪਰ ਫਿਰ ਵੀ ਪਿੰਦਰ।
ਇੱਕ ਨਾ ਇੱਕ ਦਿਨ ਵੱਖ ਹੋਣਾ ਹੀ ਹੈ, ਅੱਜ ਹੋ ਕੇ ਰਹਿਣਾ।
ਨਾਲ ਵੇਖਾਂਗੇ ਨਾ ਭਲਾ ਅਸੀਂ ਭੁੱਖੇ ਮਰ ਚੱਲੇ ਆ। ਇਹਨਾਂ ਜਦੋਂ ਨਹੀਂ ਤੁਹਾਡੇ ਕੋਲ ਕੁਝ ਹੋਣਾ ਨਹੀਂ, ਤੁਹਾਡੇ ਕੋਲ ਕੁਝ ਹੋਣਾ ਨਹੀਂ। ਉਹੋ ਜਿਹਾ ਪਿਓ ਮੇਰਾ ਨਹੀਂ, ਮੈਂ ਆਪਣੇ ਭਰਾ ਨਾਲੋਂ ਵੱਖ ਨਹੀਂ ਹੋਣਾ। ਬੜਾ ਚਿਰ ਇਹਨਾਂ ਦੀਆਂ ਮੰਨ ਲਿਆ, ਪਰ ਹੁਣ ਨਹੀਂ ਗੱਲ ਬਣਨੀ ਇਹਨਾਂ ਦੀ। ਹਰ ਗੱਲ ਤੇ ਮਿਹਣੇ ਮਾਰਦੇ ਰਹਿੰਦੇ ਨੇ, ਇਹ ਤੁਹਾਡਾ ਖਰਚਾ ਬੜਾ, ਖਰਚਾ ਬੜਾ ਹੈ। ਦੱਸ ਅਸੀਂ ਤੁਹਾਡੇ ਕੋਲ ਲੈ ਕੇ ਖਾਣ ਡਏ ਆ। ਆਉਂਦਾ ਨਾ ਡੈਡੀ।
ਵੇਖਿਆ ਹੀ ਪੁੱਤ, ਸੁਣ ਲਿਆ ਆਪਣੇ ਕੰਨੀ ਸਾਰਾ ਕੁਛ?
ਬਹਿ ਜਾਓ ਮੰਮੀ।
ਮੇਰੇ ਤੇ ਯਕੀਨ ਨਹੀਂ ਨਾ ਆਉਂਦਾ ਤੈਨੂੰ, ਹੁਣ ਯਕੀਨ ਆ ਗਿਆ ਈ ਉਹ।
ਮੰਮੀ ਤੁਸੀਂ ਫਿਕਰ ਨਾ ਕਰੋ, ਮੈਂ ਚੰਗੀ ਠੰਡ ਪਾ ਕੇ ਆਇਆ।
ਤੇ ਉਹ ਕਿਦਾਂ ਆਖਣ ਡਿਆ ਸੀ ਗਾੜੀ ਤੇਰੇ?
ਜੀ ਤੇ ਮੇਰਾ ਕਰਦਾ ਹੀ ਫੜ ਲਾਂ, ਪਰ ਫਿਰ ਮੈਨੂੰ ਸ਼ਰਮ ਮਾਰ ਗਈ, ਮੈਂ ਕਿਹਾ ਵੱਡਾ ਏ।
ਵੱਡਾ ਤੇ ਹੈਗਾ ਵਾ, ਪਰ ਸ਼ਰਮ ਉਹਨੂੰ ਵੀ ਆਉਣੀ ਚਾਹੀਦੀ ਸੀ ਨਾ। ਕਿੱਦਾਂ ਬੋਲਣ ਡਿਆ ਸੀ ਤੇਰੇ ਗਾੜੀ, ਉੱਚੀ ਉੱਚੀ ਕਿੱਦਾਂ ਬੋਲਦਾ ਸੀ, ਹੈਗੀ ਕੋਈ ਸ਼ਰਮ ਹਜਾ? ਤੂੰ ਤੋਂ ਤਾਈ ਤੇਰੀ ਉਹ ਕਿੱਦਾਂ ਰੌਲਾ ਪਾਉਣ ਡਈ ਸੀ। ਮੈਂ ਤਾਂ ਪੁੱਤ ਆਉਣ ਲੱਗੀ ਸੀਗੀ, ਪਰ ਫਿਰ ਮੈਂ ਬਹਿ ਗਈ ਆਰਾਮ ਨਾਲ, ਕਹਿਣਾ ਇਹ ਸਾਰੇ ਪੁਆੜੇ ਪਾਉਂਦੀ ਆ, ਤਾਂ ਨਹੀਂ ਮੈਂ ਆਈ।
ਮੰਮੀ ਚ ਚੰਗਾ ਕੀਤਾ ਜੀ, ਜੇ ਤੁਸੀਂ ਆ ਜਾਂਦੇ ਨਾ ਤਾਂ ਉਹਨਾਂ ਆਖਣਾ ਹੁਣ ਸੁਣਾ ਆ, ਤੁਸੀਂ ਸਭ ਤੋਂ ਵਧੀਆ ਕੰਮ ਕੀਤਾ। ਕਿਉਂ ਨਵਦੀਪ?
ਮੈਂ ਤੇ ਆਪਣੇ ਆਪ ਨੂੰ ਨਾ ਬੰਨ ਕੇ ਰੱਖਿਆ ਸੀ, ਮੇਰਾ ਜੀ ਕਰਦਾ ਜਾਵਾਂ ਜਿੱਦਾਂ ਮੇਰੇ ਪੁੱਤ ਨੂੰ ਪੈਣ ਡੇ ਉੱਡ ਉੱਡ ਕੇ।
ਆਹੋ ਨਹੀਂ ਵਧੀਆ ਵਾ।
ਤੇਰਾ ਕੀ ਇਰਾਦਾ ਵਾ? ਮੈਂ ਤਾਂ ਆਪਣਾ ਮਨ ਬੰਨ ਕੇ ਬੈਠੀ ਸੀਗੀ।
ਹੁਣ ਇਹੀ ਗੱਲ ਕਰਾਂਗੇ ਜਿਹੜੀ ਕਰਨੀ, ਤੁਸੀਂ ਨਾ ਬੋਲਿਓ ਬਸ। ਇਹ ਨਾ ਹੋਏ ਆਖਣਗੇ ਵੀ ਸਭ ਕੁਝ ਇਹਦੀ ਮਾਂ ਹੀ ਡਈ ਏ ਕਰਨ। ਨਾਲੇ ਮੰਮੀ ਬੜੀਆਂ ਇਹਨਾਂ ਦੀਆਂ ਗੱਲਾਂ ਸੁਣ ਲਈਆਂ ਨੇ, ਬੜਾ ਨਾ ਤੁਹਾਨੂੰ ਮਾੜਾ ਚੰਗਾ ਕਹਿ ਲਿਆ, ਪਰ ਹੁਣ ਨਹੀਂ ਅਸੀਂ ਬਰਦਾਸ਼ਤ ਕਰਨਾ।
ਇਸੇ ਕਰਕੇ ਪੁੱਤ ਚੁੱਪ ਹੋ ਗਈ ਆ। ਪਤਾ ਕੀ ਗੱਲ ਵਾ, ਮੇਰਾ ਨਾਂ ਲੱਗ ਜਾਣਾ ਸੀ ਵੀ ਇਹ ਆਂਦੀ ਅੱਡ ਹੋਣਾ ਵਾ, ਮੈਂ ਤੇ ਅੱਡ ਹੋਣਾ ਹੀ ਨਹੀਂ ਚਾਹੁੰਦੀ। ਸਾਰੇ ਪੁਆੜੇ ਤੇ ਤੇਰੇ ਤਾਈ ਦੇ ਆ। ਹੈਂ?
ਮੰਮੀ ਹੁਣ ਹੋਣਾ ਜੇ, ਹੁਣ ਨਾ ਕਿਉਂ ਵੀ ਨਹੀਂ ਹੋਣਾ।
ਉਹ ਨਹੀਂ ਨਹੀਂ, ਜਿੱਦਾਂ ਮੇਰਾ ਪੁੱਤ ਕਹੂਗਾ, ਜਿੱਦਾਂ ਮੇਰੀ ਨੂੰਹ ਕਹੂਗੀ, ਮੈਂ ਤਾਂ ਉਦਾਂ ਹੀ ਮੰਨਣਾ ਵਾ, ਐਵੇਂ ਹੀ।
ਆਹੋ ਪੂਰੇ ਹੱਕਦਾਰ ਹਾਂ, ਇਹਨਾਂ ਕੱਲਿਆਂ ਦਾ ਦੱਸ ਘਰ ਏ।
ਹਾਂ ਠੀਕ ਵਾ, ਸਹੀ ਗੱਲ। ਤੇ ਨਾਲੇ ਪੁੱਤ ਕਹਿੰਦੇ ਸੀ ਨਾ ਕਿ ਤੇਰੀ ਮਾਂ ਨੇ ਤੇ ਲਾ ਛੱਡਿਆ ਤੇ ਖਾ ਛੱਡਿਆ ਹਨਾ, ਹੁਣ ਪਤਾ ਲੱਗੂਗਾ ਸਾਰਿਆਂ ਨੂੰ।
ਥੋੜਾ ਜਿਹਾ ਮੰਮੀ ਤੁਸੀਂ ਵੀ ਨਾ ਆਪਣੇ ਆਪ ਤੇ ਕੰਟਰੋਲ ਕਰਿਓ, ਜੇ ਹੁਣ ਅਸੀਂ ਤੁਹਾਡੇ ਕਰਕੇ ਇੰਨਾ ਫੈਸਲਾ ਲੈਣ ਡਏ ਆ।
ਚੱਲ ਕੋਈ ਨਹੀਂ ਪੁੱਤ, ਜਿੱਦਾਂ ਤੁਸੀਂ
ਆਹੋ ਨਾਲੇ ਅੱਗੋਂ
ਹੁਣ ਅਗਲਿਆਂ
ਕਹੋਗੇ।
ਸੁਣਾਉਂਦਾ ਸੀ
ਨੂੰ ਪਤਾ ਲੱਗ ਜੇ ਕਿ ਇਹਨਾਂ ਨੇ ਵੀ ਬਣਾਇਆ ਵਾ, ਤੇ ਨਾਲੇ ਅਸੀਂ ਵੀ ਗੱਲ ਕਰਨ ਵਾਲੇ ਬਣਾਂਗੇ।
ਕੋਈ ਨੀ।
ਤੁਸੀਂ ਸਾਡੀ ਮੰਮੀ ਦਾ ਨਾਂ ਲੈਂਦੇ ਤੇ ਖਾਂਦੇ ਤੇ ਤੁਸੀਂ ਹੋ।
ਮੈਂ ਮੰਮੀ ਉੱਦਾਂ ਸੁਣ ਮੈਂ ਮੰਮੀ ਉੱਦਾਂ ਸੁਣਾਤਾ ਸੀ, ਮੈਂ ਕਿਹਾ ਵੀ ਤੁਸੀਂ ਹਾਂ ਖਾਂਦੇ ਹੋ ਸਾਨੂੰ, ਮੈਂ ਕਿਹਾ ਅਸੀਂ ਕਰਜ਼ਾ ਚੁੱਕ ਚੁੱਕ ਕੇ ਕੰਮ ਕਰੀਏ ਤੇ ਤੁਸੀਂ ਡੋਲ ਹੀ ਕੱਢ ਲੈਂਦੇ ਹੋ।
ਵੇਖਿਆ ਹੀ ਅੱਜ ਅੱਖਾਂ ਖੁੱਲੀਆਂ ਤੁਹਾਡੀਆਂ, ਚੱਲ ਚੰਗਾ ਹੋਇਆ, ਮੈਂ ਤਾਂ ਸ਼ੁਕਰ ਕਰਦੀ ਆ।
ਅਸੀਂ ਤੇ ਬਣੇ ਰਹੇ ਭੋਲੇ ਵੀ ਜੋ ਕਰਨਾ ਇਹਨਾਂ ਹੀ ਕਰਨਾ, ਇਹ ਜੀ ਵੱਡੇ ਨੇ ਸਾਡੇ, ਪਰ ਕੋਈ ਮੁੱਲ ਨਹੀਂ ਪਾਇਆ ਇਹਨਾਂ ਨੇ ਸਾਡਾ, ਬੜਾ ਕਰਕੇ ਵੇਖ ਲਿਆ ਏ।
ਆਹੋ ਮੁੱਲ ਕਾਹਦਾ ਪਾਉਣਾ ਸੀ ਪੁੱਤ, ਨਾ ਮੇਰਾ ਲਾ ਦਿੰਦੇ ਸੀਗੇ, ਇਹ ਸੁਰਖੀਆਂ ਲਾ ਛੱਡਦੀ ਤੇ ਬਿੰਦੀਆਂ ਲਾ ਛੱਡਦੀ ਆ, ਹੱਦ ਹੋ ਗਈ ਆ। ਪਰ ਸੁਰਖੀਆਂ ਬਿੰਦੀਆਂ ਨਾਲ ਹੀ ਬੰਦਾ ਉੱਜੜ ਜਾਂਦਾ ਵਾ। ਵੇਖ ਲਓ ਇਹਨਾਂ ਦਾ ਹਾਲ।
ਤੇ ਨਵਦੀਪ ਤੂੰ ਵੀ ਬਿਲਕੁਲ ਨਹੀਂ ਇਹਨਾਂ ਦੇ ਲਾਗੇ ਜਾਣਾ ਹੁਣ, ਨਾ ਭਾਬੀ ਦੇ ਤੇ ਨਾ ਤਾਈ ਦੇ। ਜੜੀ ਪਿੱਛੇ ਹਨਾ ਨਿਭ ਗਈ ਨਿਭ ਗਈ।
ਤੂੰ ਸਮਝਾ ਦੇ
ਠੀਕ ਆ।
ਆਹੋ ਨਹੀਂ ਮੰਮੀ ਨਹੀਂ ਕਰਦੀ, ਸਮਝਦਾਰ ਆ ਉਹ ਵੀ।
ਚੰਗੀ ਤਰ੍ਹਾਂ ਇਹਨੂੰ, ਮੇਰੇ ਕਹੇ ਦਾ ਗੁੱਸਾ ਕਰੂਗੀ ਫੇਰ।
ਉਹਦੇ ਸਾਹਮਣੇ ਹੋਇਆ ਜੋ ਕੁਝ ਹੋਇਆ, ਤੂੰ ਸੁਣ ਲਿਆ ਸੀ ਨਾ।
ਕਿੱਡੇ ਕੁ ਸਹੀ ਨੇ ਉਹ, ਜਿੱਦਾਂ ਉਹਨਾਂ ਕੀਤਾ ਇਦਾਂ ਕਰਨਾ ਤਾਂ ਨਹੀਂ ਨਾ ਚਾਹੀਦਾ।
ਆਹੋ ਕੋਈ ਨਹੀਂ, ਮੈਂ ਸੁਣਿਆ ਵਾ। ਹੂੰ ਚਾਹੀਦਾ ਤੇ ਨਹੀਂ ਸੀ, ਪਰ ਫਿਰ ਵੀ।
ਉਦਾਂ ਚਲੋ ਚੰਗਾ ਹੋ ਗਿਆ ਜਿਹੜਾ ਤੂੰ ਆ ਗਈ, ਜੇ ਤੂੰ ਨਾ ਆਉਂਦੀ ਤੇ ਇਹਨੇ ਮੰਮੀ ਮੰਨਣਾ ਨਹੀਂ ਵੀ ਉਹਨਾਂ ਆਹ ਕੰਮ ਕੀਤਾ ਹੈ।
ਇਹਨੇ ਨਹੀਂ ਮੰਨਣਾ, ਇਹ ਤੇ ਮੰਨਦੀ ਨਹੀਂ। ਇਹ ਤੇ ਬੜੀ ਤਾਈ ਮੇਰੀ ਚੰਗੀ ਆ, ਤੇ ਉਹਦੀ ਨੂੰਹ ਵੀ ਬੜੀ ਚੰਗੀ ਤੇ ਉਹਦਾ ਪੁੱਤ ਵੀ ਬੜਾ ਚੰਗਾ। ਮਾੜੀ ਤੇ ਮੈਂ ਲੱਗਦੀ ਸੀ ਵਿੱਚ ਪੁੱਤ।
ਚੰਗੇ ਤੁਸੀਂ ਸੱਚ ਜੀ ਬੋਲਦੇ ਹੋ, ਮਿੱਠੇ ਬਣ ਕੇ ਖਾਣ ਡੇ ਇਹਨੂੰ।
ਉਹ ਤੇ ਗੱਲ ਵਾ। ਚੱਲ ਚੰਗਾ ਹੋਇਆ ਤੁਹਾਨੂੰ ਤੇ ਅਕਲ ਆਈ ਟਾਈਮ ਦੇ ਨਾਲ। ਹਾਂ ਚੱਲ ਜਾਂ ਚਾਹ ਬਣਾ ਘੁੱਟ।
ਡੈਡੀ ਪਤਾ ਨਹੀਂ ਕਿੱਥੇ ਆ।
ਡੈਡੀ ਵੀ ਇੱਥੇ ਹੋਣਾ ਵਾ, ਡੈਡੀ ਨੂੰ ਕਰ ਲਾਂਗੇ ਸਿੱਧੇ, ਕੋਈ ਨਹੀਂ। ਹੁਣ ਤੂੰ ਨਾ ਚਾਹ ਬਣਾ ਲਾ ਮੇਰੀ ਧੀ, ਕੱਪ ਕੱਪ ਚਾਹ ਪੀਏ, ਸਿਰ ਪੀੜ ਬੜੀ ਹੋਣ ਡਈ ਆ।
ਮੇਰੇ ਲਈ ਨਾ ਬਣਾਇਓ, ਮੈਂ ਤਾਂ ਨਹੀਂ ਜੇ ਪੀਣੀ।
ਮੈਂ ਪੀ ਲਾ ਘੁੱਟ।
ਉਹ ਨਹੀਂ ਮੰਮੀ, ਮੈਂ ਕੀ ਦੱਸਾਂ ਤੁਹਾਨੂੰ, ਮੇਰਾ ਕਿਸੇ ਚੀਜ਼ ਨੂੰ ਜੀ ਨਹੀਂ ਕਰਨ ਡਿਆ,
ਵੇ ਇੰਨਾ ਕਰਕੇ ਦਫਾ ਕਰ ਪਰੇ ਇਹਨਾਂ ਨੂੰ।
ਦਿਮਾਗ ਖਰਾਬ ਕਰ ਛੱਡਿਆ ਇਹਨਾਂ ਨੇ।
ਆ ਆਪਣੀ ਅੱਡ ਪਕਾਉਂਦੇ ਆ, ਖਾਂਦੇ ਆ, ਢੱਠੇ ਖੂਹ ਚ ਪੈਣ ਇਹ। ਜਾ ਮੈਂ ਕੀ ਚਾਹ ਲਿਆ ਕੇ ਬਣਾ ਕੇ। ਚੱਲ ਪੁੱਤ ਮੈਂ ਖਾਣ ਨੂੰ ਕੁਛ ਵੇਖਾਂ, ਮੇਰਾ ਤਾਂ ਸੰਗ ਹੀ ਸੁੱਕ ਗਿਆ ਉੱਪਰ।
ਵੇਖ ਲਓ, ਮੈਂ ਵੀ ਮੂੰਹ ਹੱਥ ਧੋ ਲਾਂ ਮਾੜਾ ਜਿਹਾ।
ਚੱਲ ਹੁਣ ਆ ਗਈ ਮੁਖਤਾਰੀ ਜੀਵਨ ਤੇਰੇ ਹੱਥ 'ਚ, ਹੁਣ ਇੱਕ ਲਾਹ ਤੇ ਇੱਕ ਪਾ ਹੈ। ਹੁਣ ਮੈਨੂੰ ਹਿਸਾਬ ਕਿੰਨੇ ਪੁੱਛਣਾ ਆ? ਜਿਹੜਾ ਜੇਠ ਆ ਮੇਰਾ ਨਾ, ਖੱਤਾ ਇੱਕ ਚੀਜ਼ ਲਿਆਉਂਦੀ ਸੀ ਨਾ, ਦੋ ਦੋ ਚੜਦਾ ਹੁੰਦਾ ਰਜਿਸਟਰ ਤੇ, ਹੁਣ ਚੜ ਲਾ, ਹੁਣ ਪਤਾ ਲੱਗੂ ਤੁਹਾਨੂੰ।
ਵੇਖਾਂ ਕਿਦਾਂ ਦੰਦ ਕੱਢਣ ਡੇ ਸਾਰੇ ਜੀ। ਬਹੁਤਾ ਹੀ ਚਾਅ ਇਹਨਾਂ ਨੂੰ ਅੱਡ ਹੋਣ ਦਾ। ਇਹੋ ਤਾਂ ਚਾਚੀ ਚਾਹੁੰਦੀ ਸੀਗੀ। ਉਧਰੋਂ ਮੇਰਾ ਸੱਸ ਸਹੁਰਾ ਵੀ ਆ ਜਿਹੜੇ ਰੋਣ ਡਏ ਆ ਵੀ ਵੱਖ ਹੋ ਜਾਣਾ ਵਾ। ਕੋਈ ਨਹੀਂ, ਲੱਗੂ ਪਤਾ ਬਾਅਦ ਚੋਂ ਹੀ।
ਲੈ ਉਧਰ ਵੇਖ ਲਾ, ਹਾਂ ਪੈਰ ਵੇਖੀ ਹੈ ਕਿੱਦਾਂ ਕੰਨ ਲਾ ਲਾ ਕੇ ਸਾਡੀਆਂ ਗੱਲਾਂ ਸੁਣ ਡਈ ਆ।
ਇਹਨਾਂ ਦਾ ਚੀਜ਼ ਜਿੱਦਾਂ ਇਹਨਾਂ ਨੂੰ ਪਤਾ ਨਹੀਂ।
ਸਹੀ ਗੱਲ ਵਾ, ਇਹ ਪੁੱਤ ਇਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ ਹੈ।
ਸਹੀ ਗੱਲ ਜੀ।
ਅਸੀਂ ਹੱਸਦੇ ਨਾ ਚੰਗੇ ਥੋੜਾ ਲੱਗਦੇ ਆ।
ਜਦੋਂ ਵੀ ਆਉਣ ਨਾ ਇਹਨਾਂ ਦੇ ਸਾਹਮਣੇ ਭਾਵੇਂ ਨਾ ਵੀ ਹੱਸਾਏ ਤਾਂ ਵੀ ਹੱਸਣ ਡੈ ਪੋ, ਇਹਨਾਂ ਉਦਾਂ ਹੀ ਸੜ ਸੜ ਮਰ ਜਾਣਾ।
ਨਹੀਂ ਆਪਾਂ ਹੱਸਦੇ ਰਹਿਣਾ ਵਾ, ਸੜ ਸੜ ਮਰ ਜਾਣਾ ਵਾ।
ਆਹੋ,
ਵੇ ਵੇਖੀ ਹੁਣ ਕਿੱਦਾਂ ਸੱਸ ਦੇ ਕੰਨਾਂ ਤੇ ਜਾ ਕੇ ਫੁਸਰ ਫੁਸਰ ਕਰਦੀ ਆ ਹੈ। ਇੱਕ ਦੀਆਂ ਦੋ ਦੋ ਬਣਾ ਬਣਾ ਦੱਸਣੀਆਂ ਵਾ ਵੀ ਹੱਸਣ ਡਏ ਸੀਗੇ।
ਭਾਵੇਂ ਮੰਮੀ ਚਾਰ ਦੱਸੇ ਸਾਨੂੰ ਕੀ, ਤੁਹਾਡੀ ਸਿਹਤ ਤੇ ਕੀ ਅਸਰ।
ਹੂੰ ਵਾਕਿਆ ਗੱਲ ਤੇ ਤੇਰੀ ਵੀ ਸਹੀ ਆ, ਪਰ ਨਾ ਮੈਂ ਹੁਣ ਪੂਰੀ ਖੁਸ਼ ਵਾਂ।
ਤੁਸੀਂ ਖੁਸ਼ ਹੋਣੇ ਚਾਹੀਦੇ ਜੀ।
ਸਹੀ ਗੱਲ ਆ ਪੁੱਤ।
ਹਜੇ ਵੀ ਜੇ ਜਿਹੜਾ ਆਪਾਂ ਫੈਸਲਾ ਲਿਆ ਵਾ ਜਿੱਦਾਂ ਜਿੱਦਾਂ ਕਰਨਾ, ਜੇ ਅਜੇ ਵੀ ਕੋਈ ਭਸੂੜੀ ਪਾਉਣੀ ਤਾਂ ਦੱਸ ਦਿਓ।
ਹਾਂ ਉਹ ਨਹੀਂ ਨਹੀਂ, ਹੁਣ ਕਸੂੜੀ ਕਾਹਦੀ ਆ, ਹੁਣ ਇਹ ਆਪਣੀਆਂ ਪਕਾਉਣ ਤੇ ਅਸੀਂ ਆਪਣੀਆਂ ਪਕਾਈਏ।
ਆਹੋ
ਹੁਣ ਤੇ ਰੇੜਕਾ ਹੀ ਮੁੱਕ ਗਿਆ ਸਾਰਾ।
ਸੱਚ ਮੈਨੂੰ ਚੇਤਾ ਆ ਗਿਆ ਵਾ, ਰਸੋਈ ਕਿਹੜੀ ਲੈਣੀ ਜੀ? ਉਹ ਲੈਣੀ ਕਿ ਆ? ਮੈਂ ਨਾ ਆਹ ਲਓ, ਇਹ 'ਚ ਟੈਲਾਂ ਟੂਲਾਂ ਲੱਗੀਆਂ ਜੀ।
ਆਹੋ ਹੀ ਲੈਣੀ ਆ ਆਪਾਂ, ਉਹ ਕੋ ਲਈਏ, ਉੱਥੇ ਟੈਲਾਂ ਲੱਗਣ ਵਾਲੀਆਂ, ਨਾਲੇ ਐ ਘੁੰਮ ਕੇ ਜਾਣਾ ਪੈਂਦਾ ਉੱਥੇ। ਇੱਥੇ ਅੰਦਰੇ ਬਣਾਓ ਤੇ ਅੰਦਰੇ ਖਾਓ ਆਰਾਮ ਦੇ ਨਾਲ। ਦਫਾ ਕਰ ਪਰੇ ਇਹਨਾਂ ਨੂੰ।
ਸਹੀ ਗੱਲ ਆ।
ਆਹੋ ਹੁਣ ਨਾ ਵੇਖ ਚਾਹ ਕੇ ਚੀਜ਼ਾਂ ਲਵੀਂ ਸਾਰੀਆਂ, ਇਹ ਨਾ ਹੋਵੇ ਜੋ ਮਰਜ਼ੀ ਫੜਾ ਦੇਣ। ਤੇਰਾ ਪਿਓ ਤੇ ਮੂੰਹ ਸੁੱਟੀ ਫਿਰਨ ਡਿਆ ਵਾ।
ਤੁਸੀਂ ਦੱਸ ਦਿਓ ਨਾ ਕਿੱਦਾਂ ਕਰਨਾ ਏ।
ਕੋਈ ਗੱਲ ਨਹੀਂ, ਤੂੰ ਹਰ ਕੰਮ ਮੈਨੂੰ ਪੁੱਛ ਕੇ ਹੀ ਕਰੀ।
ਆਹੋ
ਆਹੋ ਆਪਣੇ ਆਪ ਫੈਸਲਾ ਲਈ। ਸਾਡਾ ਪਿਓ ਨਾ ਤੇਰਾ, ਇਹਦੀ ਨਾ ਮੰਨੀ ਕੋਈ ਵੀ।
ਕੋਈ ਨਹੀਂ ਮੰਮੀ, ਹਜੇ ਦੋ ਤਿੰਨ ਘੰਟੇ ਹੈਗੇ ਨੇ, ਸ਼ਾਮਾਂ ਨੂੰ ਬਹਿਣਾ ਹੈ।
ਹੂੰ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਠੀਕ ਵਾ ਨਾ?
ਆਹੋ ਫਿਕਰ ਮੰਮੀ ਮੈਨੂੰ ਹੁਣ ਕਾਹਦੀ,
ਆਹੋ ਕੋਈ ਨਹੀਂ, ਇਹਨਾਂ ਨੇ ਏਦਾਂ ਹੀ ਰੋਕ ਲਾਉਣਾ ਸੀਗਾ।
ਮੂੰਹ ਦੇ ਨਾ ਐ ਲਮਕਾਏ ਨੇ ਜਿੱਦਾਂ ਨਾ ਇਹਨਾਂ ਨੂੰ ਬੜਾ ਦੁੱਖ ਹੁੰਦਾ ਹੈ।
ਉਹ ਦੁੱਖ ਦੱਖ ਕੋਈ ਨਹੀਂ ਆ।
ਵਿੱਚੋਂ ਮੰਮੀ ਖੁਸ਼ ਨੇ।
ਹੋਸ਼ ਖਾਸ਼ ਕਾਹਦੇ ਆ ਵੇ, ਖਾਂਦੇ ਹੀ ਸਾਨੂੰ ਹੈ ਤੇ ਨਾਂ ਲਾਉਂਦੇ ਹੀ ਮੇਰਾ ਵੀ ਇਹ ਮੇਕਅਪ ਕਰਦੀ ਏ, ਇਹ ਖਾਈ ਜਾਂਦੀ ਏ। ਮੇਰਾ ਤੇ ਇਹਨਾਂ ਨੇ ਸਾਰਾ ਕੌਣ ਮਸ਼ਹੂਰੀ ਕੀਤੀ। ਹੁਣ ਪਤਾ ਲੱਗ ਜੂਗਾ ਆਪੇ ਕੌਣ ਮੇਕਅਪ ਕਰਦਾ ਸੀ ਤੇ ਕੌਣ ਏਦਾਂ ਖਾਂਦਾ ਸੀ। ਠੀਕ ਵਾ ਨਾ? ਚੱਲ ਵੇਖਾਂ ਭਲਾ ਤੇਰਾ ਪਿਓ ਕਿੱਥੇ ਗਿਆ ਵਾ।
ਕੋਈ ਨਹੀਂ, ਵੇਖ ਲਓ।
ਮੰਮੀ, ਮੈਂ ਤੁਹਾਨੂੰ ਸਾਰੇ ਉੱਥੇ ਲੱਭਣ ਡਈ, ਘਰ 'ਚ ਤੁਸੀਂ ਇੱਥੇ ਬੈਠੇ ਜੇ।
ਲੈਣਾ ਕੀ ਆ ਪੁੱਤ, ਇੰਨੀ ਟੈਨਸ਼ਨ ਲੱਗੀ ਆ ਨਾ, ਬੜਾ ਹੀ ਮਨ ਦੁਖੀ ਹੋਇਆ ਵੀ ਪਤਾ
ਤੇ ਤੇ ਕਿਉਂ ਰੋਣ ਡਏ ਜੇ ਤੁਸੀਂ?
ਇਹਨੂੰ ਇੰਨਾ ਅੱਡ ਦਾ ਚਾਅ ਵਾ ਤੇ ਮੈਨੂੰ ਸ਼ਰਮ ਡਈ ਆ ਮਾਰਨ। ਜਦੋਂ ਪਿੰਡ 'ਚ ਕਿਸੇ ਨੂੰ ਪਤਾ ਲੱਗੂਗਾ ਤੇ ਕੀ ਕੋਈ ਕਹੇਗਾ? ਕਿਤੇ ਸਾਡਾ ਇੰਨਾ ਇਕੱਠ ਹੁੰਦਾ ਸੀ ਨਾ, ਲੋਕੀ ਸਿਫਤਾਂ ਕਰਦੇ ਹੁੰਦੇ ਸੀ ਵੀ ਇਹਨਾਂ ਦੇ ਘਰ ਦੇ ਜਿੰਨਾ ਥਪਾਕ ਆ ਕਿਤੇ ਥਪਾਕ ਹੀ ਨਹੀਂ ਆ। ਤੇ ਹੁਣ ਕਿਹੜੇ ਮੂੰਹ ਨਾਲ ਪਿੰਡ 'ਚ ਨਿਕਲਣਾ ਵਾ?
ਚੱਲ ਕੋਈ ਨਹੀਂ ਮੰਮੀ, ਹੁੰਦੇ ਹੀ ਆਏ ਆ ਸਾਰੇ ਅੱਡ। ਤੇ ਨਾਲੇ ਉਹ ਵੇਖਾਂ ਅੰਦਰ ਬੈ- ਬੈਠੇ ਕਿੱਦਾਂ ਦੰਦ ਕੱਢਣ ਡਏ, ਉਹਨਾਂ ਨੂੰ ਤਾਂ ਕੋਈ ਫਿਕਰ ਹੀ ਨਹੀਂ ਗੀ ਹੈਗੀ।
ਇਹੋ ਤੇ ਚਾਹੁੰਦੀ ਸੀ ਵੀ ਵੱਖ ਹੋ ਜਾਈਏ। ਉਹ ਉਹਨੇ ਜੀਆਂ ਦੇ ਕੰਨ ਭਰ ਭੁਰ ਕੇ ਕਲੇਸ਼ ਪਾਤਾ ਵਾ। ਤੇ ਜੇ ਮੁੰਡਾ ਵਾ ਕਦੀ ਬੋਲਿਆ ਨਹੀਂ ਕਿਸੇ ਦੇ ਅੱਗੇ, ਅੱਜ ਉਹ ਵੀ ਫੱਕਾ ਨਹੀਂ ਛੱਡਣ ਡਿਆ।
ਦੱਸ ਮੰਮੀ ਕੀ ਕਰਨਾ ਵਾ?
ਦੱਸ ਮੈਂ ਵੀ ਕੀ ਕਰਾਂ? ਤੇ ਜੇ ਤੇਰੇ ਪਿਓ ਨੂੰ ਕਹਿੰਨੀ ਆ, ਉਹ ਕਹੀ ਜਾਂਦਾ ਟਾਈਮ ਕੱਢ, ਟਾਈਮ ਕੱਢ। ਟਾਈਮ ਕਿੰਨਾ ਕਿੰਨਾ ਧੱਕੇ ਨਾਲ ਕੱਢੀ ਜਾਵਾਂਗੇ। ਹੁਣ ਉਹਨਾਂ ਨੇ ਕਹਿ ਤਾ ਵੀ ਅਸੀਂ ਵੱਖ ਹੋਣਾ, ਤਾਂ ਹੁਣ ਸ਼ਨੀ ਵੀ ਨਹੀਂ ਮੰਨਦਾ, ਉਹ ਵੀ ਆਂਦਾ ਅਸੀਂ ਵੱਖ ਹੀ ਹੋਣਾ, ਅਸੀਂ ਨਹੀਂ ਇਕੱਠੇ ਰਹਿਣਾ ਹੈਗਾ। ਮੈਂ ਆਂਦੀ
ਤੇ ਦੱਸ ਚਾਚੀ ਚਾਹੁੰਦੀ ਇਹੋ ਸੀਗੀ, ਫਿਰ ਤੁਸੀਂ ਕਿਉਂ ਕਰਨ ਡਏ ਜੇ ਏਦਾਂ? ਵੇਖੀ ਹਾਂ, ਹੁਣ ਅੱਡ ਹੋਣ ਦਾ ਇਹਨਾਂ ਨੂੰ ਇੰਨਾ ਹੀ ਚਾਅ ਵਾ ਨਾ, ਤੇ ਕੱਲ ਨੂੰ ਅਗਲੇ ਨੇ ਕੱਖ ਨਹੀਂ ਛੱਡਣਾ ਇਹਨਾਂ ਜੋਗਾ, ਇਹਨੇ ਸਭ ਕੁਝ ਵੇਚ ਵੱਟ ਕੇ ਖਾ ਜਾਣਾ ਵਾ।
ਨਹੀਂ, ਇਸੇ ਕਰਕੇ ਤੇ ਆਨੀ ਹਾਂ ਵੀ ਇਕੱਠੇ ਰਹਿ ਜਾਂਗੇ ਤੇ ਮੁੰਡੇ ਦਾ ਵੀ ਵਿਚਾਰੇ ਦਾ ਕੁਛ ਬਣ ਜਾਏਗਾ। ਜਦੋਂ ਉਹਦੇ ਜੋਗਾ ਰਹਿਣ ਕੱਖ ਨਾ ਦਿੱਤਾ ਤੇ ਨਿਆਣਾ ਕਿਹੜੇ ਪਾਸੇ ਜਾਏਗਾ?
ਹੁਣ ਕੋਈ ਨੀ ਮੰਮੀ, ਹੁਣ ਉਹ ਵੀ ਮਗਰ ਲੱਗਾ ਵਾ, ਬਾਅਦ ਚ ਲ- ਅ- ਆ ਜਾਣੀ ਉਹਨੂੰ ਵੀ ਸਮਝ ਜਦੋਂ ਮਾਂ ਨੇ ਕੱਖ ਛੱਡਿਆ ਨਾ ਮਗਰ ਉਹਦੇ ਜੋਗਾ।
ਕਿਹੜੀ ਮਾਂ ਨੂੰ ਮਾਸੀ ਆਖੇਗਾ? ਪੁੱਤ, ਫੇਰ ਸਮਝਣ ਦਾ ਕੀ ਫਾਇਦਾ ਜੇ ਵੇਲਾ ਹੀ ਲੰਘ ਗਿਆ ਤੇ।
ਉਹ ਤੈਨੂੰ ਹੁਣ ਆਪ ਚਾਹੀਦਾ ਵੀ ਮਾਂ ਮੇਰੇ ਹੁਣ ਨਹੀਂ ਉਹਦੇ ਸ਼ੌਂਕ ਪੂਰੇ ਹੁੰਦੇ ਮਾਂ ਮੇਰੀ ਦੇ, ਤੇ ਗਾਂਹ ਜਾ ਕੇ ਕੀ ਕਰੂਗੀ?
ਮੈਨੂੰ ਤੇ ਇਹ ਫਿਕਰ ਪਿਆ ਵਾ, ਇਹਨੇ ਨਾ ਮੁੰਡੇ ਜੋਗਾ ਕੱਖ ਨਹੀਂ ਛੱਡਣਾ, ਸਾਰਾ ਕੁਛ ਇਹਨੇ ਢਿੱਡ 'ਚ ਹੀ ਪਾ ਜਾਣਾ ਤੇ ਜਾਂ ਕੱਪੜੇ ਪਾਈ ਜਾਂਦੀ ਆ। ਤੇ ਉਹ ਕੱਲ ਨੂੰ ਕਿਹਦੇ ਹੱਥਾਂ ਵੱਲ ਵੇਖੇਗਾ? ਜਿਹੜੀ ਕੋਈ ਦੋ ਤਿੰਨ ਕਿੱਲੇ ਇਹਨੇ ਉਹ ਵੀ ਫੂਕ ਛੱਡਣੀ ਆ। ਪਤਾ ਤਾਂ ਹੈਗਾ ਹੀ ਹੈ ਤੈਨੂੰ, ਇਹਦਾ ਤਾਂ ਸਾਡੇ ਨਾਲ ਰਹਿ ਕੇ ਨਹੀਂ ਗੁਜ਼ਾਰਾ। ਤੇ ਜਦੋਂ ਸਾਰੀ ਚੌਧਰ ਇਹਦੇ ਹੱਥ 'ਚ ਚਲ ਗਈ ਤੇ ਇਹਨੇ ਸਗੋਂ ਦਾ ਦਾ ਫੱਕੀਆਂ ਦੇਣੀਆਂ। ਤੈਨੂੰ ਪਤਾ ਤਾਂ ਹੈਗਾ ਹੀ ਹੈ ਕਿਹੜੀ ਭੁੱਲ ਵਾ ਇਹਦੀ। ਇਹ ਤਾਂ ਓਦਾਂ ਨੀ ਕਿਸੇ ਨੂੰ ਜੀਣ ਦਿੰਦੀ ਹੈਗੀ। ਨਾਲੇ ਮਨਜਿੰਦਰ ਉਹ ਤਾਂ ਓਦਾਂ ਇਹਦੇ ਕੋਲ ਡਰਦਾ ਵਾ, ਕੁਸਕਦਾ ਹੀ ਨਹੀਂ ਇਹਦੇ ਸਾਹਮਣੇ।
ਤੇ ਤੁਸੀਂ ਮੰਮੀ ਰਹਿਣ ਦੋ, ਜੋ ਫਿਰ ਉਹਨਾਂ ਦੀ ਕਿਸਮਤ ਚ ਆ, ਆਪੇ ਉਹਨਾਂ ਨੂੰ ਮਿਲ ਜੂਗਾ।
ਪਰ ਲੋਕਾਂ ਵੱਲ ਵੀ ਵੇਖਣਾ ਪੈਂਦਾ ਵਾ। ਮੈਂ ਆਂਦੀ ਸੀ ਕਿਤੇ ਇਕੱਠੇ ਰਹਿ ਜਾਂਗੇ, ਕੋਈ ਦੋ ਕਿੱਲੇ ਹੋਰ ਲਏ ਜਾਣਗੇ, ਪਰ ਇਹਨੇ ਕਿੱਥੇ ਡੈਣ ਨੇ ਰਹਿਣ ਦੇਣਾ। ਇਹਦਾ ਤਾਂ ਲਾਉਣ ਪਾਉਣ ਲੈ ਕੇ ਬਹਿ ਗਿਆ ਵਾ ਸਾਡੇ ਘਰ ਨੂੰ।
ਉਹੀ ਮੰਮੀ, ਹੁਣ ਉਹਦਾ ਵੀ ਆਪਣਾ ਮੁੰਡਾ ਵੀ ਮਗਰ ਲੱਗਾ ਵਾ, ਉਹਨੂੰ ਕਿਹੜਾ ਪਤਾ ਨਹੀਂ ਹੈ ਵੀ ਮਾਂ ਮੇਰੀ ਕਿੱਦਾਂ ਦੀ ਹੈ।
ਹੁਣ ਤਾਂ ਨਹੀਂ ਨਾ ਸਮਝਦਾ, ਤਾਂ ਆਪਣੇ ਹੱਥਾਂ ਨੂੰ ਦੰਦੀਆਂ ਵੱਢਣੀਆਂ ਕਿਸੇ ਦਿਨ ਇਸ ਮੁੰਡੇ ਨੇ। ਫੇਰ ਇਹਨੇ ਰੋਣਾ ਤੇ ਫੇਰ ਇਹਨੇ ਸਾਡੇ ਵੱਲ ਆਉਣਾ। ਜਦੋਂ ਸਾਰਾ ਕੁਝ ਗਵਾਚ ਗਿਆ, ਫੇਰ ਕੀ ਫਾਇਦਾ ਵਾ?
ਹੁਣ ਆਊਗਾ ਨਾ ਤੁਹਾਡੇ ਵੱਲ ਤੇ ਤੁਸੀਂ ਵੀ ਨਾ ਮੂੰਹ ਲਾਇਓ। ਤੁਸੀਂ ਕਿਉਂ ਰੋ ਰੋ ਕੇ ਖ- ਐਵੇਂ ਖਪਣ ਡਏ ਜੇ? ਚੁੱਪ ਕਰਕੇ ਤੇ ਚਲੋ ਆਪਣਾ ਕੰਮ ਕਾਰ ਕਰੀਏ। ਉਹ ਹੱਸਣ ਖੇਡਣ ਡਏ ਤੇ ਤੁਸੀਂ ਰੋ ਰੋ ਕੇ ਇੱਥੇ ਬਿਮਾਰ ਪੈ ਜਾਓ।
ਚੱਲ ਭੈਣਾ, ਕੀ ਕਰਾਂ ਹੁਣ, ਮੇਰਾ ਤਾਂ ਨਾ ਘਰ ਵਿੱਚ ਖਲੋਣ ਨੂੰ ਵੀ ਨਹੀਂ ਜੀ ਕਰਦਾ ਹੈਗਾ।
ਚਲ ਆਓ, ਮੈਂ ਤੁਹਾਨੂੰ ਚਾਹ ਚੂ ਬਣਾ ਕੇ ਦਵਾਂ, ਚਾਹ ਪੀਏ। ਚਲੋ।
ਕੁਛ ਨਹੀਂ ਚੰਗਾ ਲੱਗਦਾ ਹੁਣ। ਵੇਖਾਂ ਪੁੱਤ, ਐਡੀਆਂ ਰੀਝਾਂ ਨਾਲ ਘਰ ਬਣਾਇਆ ਸੀ, ਇਸ ਜਨਾਨੀ ਨੇ ਖੇਰੂ ਖੇਰੂ ਕਰਕੇ ਰੱਖਤਾ ਵਾ, ਕੱਖ ਨਹੀਂ ਛੱਡਿਆ ਇਹ ਘਰ ਦਾ। ਪਤਾ ਨਹੀਂ ਕੀ ਬਣਨਾ ਹੁਣ ਇਹ ਘਰ ਵਿੱਚ।
ਚੱਲ ਛੱਡੋ ਮੰਮੀ।
ਡੈਡੀ ਜੀ, ਉਹ ਚਾਚਾ ਜੀ, ਉਹ ਮਾਰੋ ਆਵਾਜ਼।
ਉਹ ਮਨਜਿੰਦਰ ਸਿੰਘ, ਇੱਧਰ ਆ, ਗੱਲ ਸੁਣ ਮੇਰੀ।
ਆ ਗਏ ਵੀਰ ਜੀ? ਹਾਂਜੀ ਭਾਜੀ, ਆਵਾਜ਼ ਹੀ ਮਾਰਨ।
ਉਹ ਮੈਂ ਕਿਹਾ ਰੋਜ਼ ਦਿਹਾੜੀ ਵੱਖ-ਵੱਖ ਕਰਦੇ ਰਹਿੰਦੇ ਆ, ਲੜਾਈਆਂ ਝਗੜੇ ਮੁੱਕਦੇ ਨਹੀਂਗੇ। ਰਹਿਣ ਨੀਗਾ ਡਿਆ ਟੱਬਰ ਚੰਗੀ ਤਰ੍ਹਾਂ ਜਿੱਦਾਂ ਰਹਿਣਾ ਚਾਹੀਦਾ, ਤੇ ਜਾਂ ਉਹਨਾਂ ਨੂੰ ਲਿਆ ਮੁਕਾਈਏ ਜਿਹੜੀ ਗੱਲ ਮੁਕਾਉਣੀ ਅੱਜ।
ਉਹ ਮੈਂ ਨਾ ਭਾਜੀ ਏਡੀ ਕਾਹਲੀ ਨਾ ਕਰੀਏ, ਦੋ ਚਾਰ ਦਿਨ ਰੁਕ ਜਾਈਏ, ਸ਼ਾਇਦ ਦਿਮਾਗ ਸੈੱਟ ਹੋ ਜਾਏ ਇਹਨਾਂ ਟੱਬਰ ਦਾ।
ਉਹ ਮੁੰਡੇ ਮਰਵਾਉਣੇ ਹੁਣ ਲੜਾ ਕੇ, ਹੁਣ ਤਾਂ ਮੁੰਡੇ ਵੀ ਹੱਥੋਂ ਪਾਈ ਹੁਣ ਤੱਕ ਜਾਣ ਡਏ ਆ, ਇੱਕ ਦੂਜੇ ਨਾਲ ਲੜਨ ਡਿਆ ਪਏ ਆ। ਪਹਿਲਾਂ ਇਹ ਆਪ ਲੜਦੀਆਂ ਸੀ ਦੋਵੇਂ ਜਾਣੀਆਂ।
ਆਹੋ ਗੱਲ ਤੇ ਤੁਹਾਡੀ ਠੀਕ।
ਜੀਵਨ ਰੋਜ਼ ਕੋਈ ਨਾ ਕੋਈ ਗੱਲ ਪੁੱਠੀ ਸਿੱਧੀ ਛੇੜ ਛੱਡਦੀ ਆ।
ਓਏ ਆਹੋ, ਜ਼ਬਾਨ ਤੇ ਕਿਸੇ ਦੀ ਵੀ ਘੱਟ ਨਹੀਂ ਇੱਥੇ।
ਜਾ ਮਾਰ ਉਹਨਾਂ ਨੂੰ ਆਵਾਜ਼, ਜੋ ਕਰਨਾ ਕਰੋ।
ਚਲੋ ਲਿਆਉਣਾ ਮੈਂ ਸੱਦ।
ਲੜਾਈ ਬੜੀ ਮਾੜੀ ਹੁੰਦੀ, ਜੇ ਨਹੀਂ ਟਾਈਮ ਲੰਘਦਾ ਤਾਂ ਵੱਖ ਹੋ ਕੇ ਵੇਖ ਲਓ।
ਓਏ ਆਹੋ, ਕੀ ਕਰਨਾ ਫਿਰ।
ਨਾਲੇ ਵੇਖਦੇ ਆ ਨਾ ਵੱਖ ਹੋ ਕੇ ਕਿੱਡੇ ਕੁ ਵੱਡੇ ਹੋ ਜਾਂਦੇ ਆ, ਕਿਹੜੇ ਮਹਿਲ ਛੱਤ ਲੈਂਦੇ ਆ ਤੁਸੀਂ।
ਪੁੱਤ, ਤੇਰਾ ਪਿਓ ਗੱਲ ਕਰੇ ਨਾ ਕਰੇ, ਤੂੰ ਨਹੀਂ ਬੋਲਣਾ, ਤੈਨੂੰ ਇਹੋ ਪੱਕੀ ਹੋ ਮੇਰੇ ਵੱਲੋਂ। ਪੁੱਤ, ਨਿਆਣੇ ਨਹੀਂ ਬੋਲਦੇ, ਚੰਗੇ ਨਹੀਂ ਲੱਗੀਦਾ ਹੈਗਾ, ਝਾਕਾ ਲੱਥ ਜਾਂਦਾ ਵਾ।
ਕੋਈ ਨਹੀਂ ਬੋਲਦਾ ਮੈਂ।
ਜੇ ਉਹਦਾ ਮੁੰਡਾ ਕੋਈ ਵੀ ਗੱਲ ਕਰੇ, ਉਹਨੂੰ ਕਰਨ ਦੀ, ਉਹ ਚੜਿਆ ਮਾਂ ਦੇ ਹੱਥਾਂ ਦੇ, ਤੇ ਤੂੰ ਨਾ ਮੇਰਾ ਪੁੱਤ ਕੂਵੀਂ।
ਤੂੰ ਏਦਾਂ ਕਰ, ਤੂੰ ਜਾ, ਅਸੀਂ ਆਪੇ ਕਰ ਲਾਂਗੇ ਜੋ ਕਰਨਾ।
ਉਹ ਮੈਨੂੰ ਬੈਠਾ ਰਹਿਣ ਦੇ ਡੈਡੀ, ਮੈਂ ਨਹੀਂ ਬੋਲਦਾ, ਕੋਈ ਗੱਲ ਨਹੀਂ, ਮੈਨੂੰ ਪਤਾ ਤਾਂ ਲੱਗੇ ਹੁਣ ਕੀ ਡਿਆ ਵਾ।
ਉਹ ਪੁੱਤ ਮੇਰੀ ਗੱਲ ਸੁਣ, ਤੂੰ ਵੰਡ ਵੰਡਾਈ ਜਨਾ, ਤੂੰ ਉੱਠ ਕੇ ਤੇ ਜਾ ਆਪਣਾ ਕੋਈ ਕੰਮ ਕਾਰ ਕਰ।
ਉਹ ਕੋਈ ਨਹੀਂ, ਹੋ ਜਾਣੇ ਆ ਕੰਮ, ਮੈਂ ਕਹਿਣਾ ਐਵੇਂ ਆਣ ਕੇ ਤੁਹਾਡੇ ਹੱਥੀ ਪੈਣਗੇ, ਬੋਲਣਗੇ, ਫਿਰ ਕੀ ਫਾਇਦਾ?
ਉਹ ਜਾ ਪਰੇ, ਹੱਥੀ ਪੈਣ ਵਾਲੀ ਦੱਸ ਇਹ ਚ ਕਿਹੜੀ ਗੱਲ ਆ? ਵੱਖ ਹੋਣਾ ਵੱਖ ਹੋ ਜਾਣਗੇ,
ਜਾ ਪੁੱਤ ਚੱਲ ਜਾ, ਤੇਰਾ ਪਿਓ ਕਹਿਣ ਡਿਆ ਵਾ, ਫਿਰ ਵੀ ਸਿਆਣੇ ਦੀ ਮੰਨੀ ਦੀ ਹੁੰਦੀ ਆ।
ਹੱਥੀਂ ਕਿਉਂ ਪੈਣਗੇ?
ਜਾ ਚੱਲ ਜਾ ਮੇਰਾ ਪੁੱਤ, ਕੋਈ ਗੱਲ ਨੀ।
ਜਾ ਐਵੇਂ।
ਚੱਲ ਠੀਕ ਆ, ਚੱਲ ਜਾਨਾ ਮੈਂ, ਐਵੇਂ ਸਾਰੀਆਂ ਸ਼ਰਤਾਂ ਨਾ ਬਣਾ ਦੇ ਉਹਨਾਂ ਨੂੰ।
ਉਹ ਕੁਛ ਨਹੀਂ ਹੁੰਦਾ, ਹੌਸਲਾ ਰੱਖੀ ਦਈਦਾ।
ਆਹੋ, ਆਪਣਾ ਜੋ ਵੀ ਕਰਨਾ ਤੇ ਸੋਚ ਸਮਝ ਕੇ ਕਰਿਓ।
ਨਿਆਣੇ ਨੀ ਵੰਡ ਵੰਡਾਈ ਚ ਆਉਂਦੇ ਹੁੰਦੇ, ਜਾ ਤੂੰ ਕਰ ਲਾਂਗੇ ਜਿੱਦਾਂ ਹੋਊ।
ਮੈਂ ਆ ਚੰਗਾ ਕੀਤਾ ਵਾ, ਮੁੰਡਾ ਲਾਗੋਂ ਠਾਲਤਾ ਵਾ, ਐਵੇਂ ਮੂੰਹ ਅੱਗੇ ਆਏਗਾ।
ਉਹ ਨਿਆਣੇ ਅੱਗੇ ਫਿਰ ਨਿਆਣਿਆਂ ਦੀ ਸਮਝ ਘੱਟ ਹੁੰਦੀ ਆ, ਗਰਮ ਖੂਨ ਵਾ, ਐਵੇਂ ਵੱਧ ਘੱਟ ਬੋਲੂਗਾ ਆਪਣੇ ਚਾਚੇ ਚਾਚੇ ਨੂੰ।
ਮੈਨੂੰ ਸਗੋਂ ਡਰ ਲੱਗਣ ਡਿਆ ਸੀ ਵੀ ਐਵੇਂ ਮੁੰਡਾ ਲਾਗੇ ਬਿਠਾ ਲਿਆ।
ਨਹੀਂ ਨਹੀਂ, ਬਿਠਾਲਣ ਦੀ ਲੋੜ ਹੀ ਕੀ ਆ, ਆਉਂਦੇ ਆ ਤੇ ਚੱਲ ਇੱਥੇ ਦੋ ਹਰਫੀ ਗੱਲ ਕਰਨ ਬਹਿ ਕੇ, ਜਿਹੜੀ ਚੀਜ਼ ਲੈਣੀ ਲੈਣ ਤੇ ਗਾਂਹ ਕੰਮ ਨਿਬੇੜਨਾ। ਆਪੋ ਆਪਣਾ ਰੋਟੀ ਪਾਣੀ ਪਕਾਓ, ਪੈਲੀਆਂ ਵਿਹਲੀਆਂ ਹੁੰਦੀਆਂ ਕਣਕੋਂ ਤੇ ਪੈਲੀ ਵੰਡ ਕੇ ਇੱਕ ਬੰਨੇ ਉਹ ਲੈ ਲੈਣ, ਇੱਕ ਬੰਨੇ ਅਸੀਂ ਲੈ ਲੈਂਦੇ।
ਕੀ ਭੈਣ, ਮੈਂ ਤੇ ਇੰਨੀ ਖੁਸ਼ ਵਾਂ ਨਾ, ਮੇਰੇ ਤੇ ਪੈਰ ਨਹੀਂ ਪੁੰਜੇ ਲੱਗਣ ਡਏ। ਆਹੋ, ਇਹ ਦਿਨ ਦੇਖਦੀ ਨੂੰ ਤੇ ਕਿੰਨਾ ਟਾਈਮ ਹੋ ਗਿਆ ਵਾ। ਆਹੋ, ਮੌਕਾ ਹੀ ਹੱਥ ਨਹੀਂ ਲੱਗਦਾ ਮੇਰੇ। ਹਾਂ, ਨਹੀਂ ਨਹੀਂ, ਆਉਂਗੀ, ਆਉਣਾ ਕਿਉਂ ਨੀ ਗਾ, ਤੂੰ ਵੀ ਆਈ ਹੁਣ। ਹਾਂ।
ਚੱਲ ਠੀਕ ਆ, ਫਿਰ ਬਾਅਦ ਚ ਗੱਲ ਕਰਦੇ ਆ। ਹੈਂ, ਚੰਗਾ, ਸਤਿ ਸ਼੍ਰੀ ਅਕਾਲ।
ਮੈਂ ਤੇ ਉਦੋਂ ਸਾਰੇ ਲੱਭਦਾ ਆਇਆ, ਤੂੰ ਇੱਥੇ ਬੈਠੀ ਅੰਦਰ ਫੋਨ ਨਹੀਂ ਕਰਨਾ।
ਤੇ ਮੈਂ ਕਿਹੜਾ ਗਵਾਚੀ ਆ?
ਹੈਂ?
ਤੁਸੀਂ ਸਾਰੇ ਲੱਭਦੇ ਆਏ ਜੇ, ਅੰਦਰ ਆਵਾਜ਼ ਮਾਰ ਲੈਂਦੇ। ਹਾਂ,
ਉਹ ਭਾਜੀ ਤੇ ਭੈਣ ਜੀ ਬੈਠੇ ਉੱਥੇ।
ਕਾਹਦੇ ਵਾਸਤੇ ਬੈਠੇ ਆ ਹੁਣ?
ਭਾਬੀ ਵੱਡੇ ਹੈਂ?
ਕੀ ਆਂਦੇ ਆ ਹੁਣ?
ਕੋਈ ਉਹ ਕਹਿੰਦੇ ਵੀ ਵੰਡ ਵੰਡੋ ਵੰਡਾਈ ਦਾ ਕੰਮ ਨਿਬੇੜੀਏ ਪਰੇ ਜੋ ਹੈਗਾ ਵਾ।
ਕਾਹਦਾ ਵੰਡੋ ਵੰਡਾਈ ਦਾ ਕੰਮ ਨਿਬੇੜਨਾ ਵਾ? ਵੇਖ ਲਓ ਤੁਸੀਂ ਕਿੱਦਾਂ ਕਰਨੀ ਆ, ਕਰ ਲਓ।
ਹੈਂ? ਉਹ ਮੇਰੀ ਗੱਲ ਸੁਣ ਲਾ, ਐਡੇ ਕਾਲੇ ਨਾ ਪਾਓ, ਜੇ ਕੋਈ ਦੋ ਚਾਰ ਸਾਲ ਲੰਘਦੇ ਤੇ ਲੰਘਾ ਲਓ।
ਮੇਰੀ ਸੁਣ ਲਓ ਗੱਲ, ਹੁਣ ਆ ਗੱਲ ਨਹੀਂ ਜੇ ਬਣਨੀ। ਹੁਣ ਅੱਡ ਹੋਏ ਆ ਤੇ ਅੱਡ ਹੀ ਰਹਿਣਾ ਵਾ, ਅਸੀਂ ਇਹਨਾਂ ਦੇ ਨਾਲ ਹੁਣ ਨਹੀਂ ਜੇ ਹੋਣਾ, ਬਸ ਗੱਲ ਖਤਮ। ਅੱਛਾ, ਹੁਣ ਤੁਹਾਡਾ ਕੀ ਇਰਾਦਾ ਵਾ, ਸ਼ਰੀਕਾਂ ਦੇ ਥੱਲੇ ਲਾ ਕੇ ਰਹੀਏ ਤੇ ਚਾਰ ਸਾਲ ਹੋਰ ਜੁੱਤੀਆਂ ਖਾਈਏ? ਇਹ ਕੰਮ ਨਹੀਂ ਸਾਡੇ ਕੋਲ ਹੋਣਾ ਹੁਣ।